ਪਰ ਨਰਿੰਦਰ ਮੋਦੀ ਜਿਹੜਾ ਹੈ, ਜਿਹੜੀ ਐਨਡੀਏ ਗਵਰਨਮੈਂਟ ਆ, ਇਹ ਦੇਸ਼ ਨੂੰ ਤੋੜਨ ਦੀ ਗੱਲ ਕਰਦੀ ਹੈ, ਜੋੜਨ ਦੀ ਗੱਲ ਕਰਦੀ ਹੈ, ਕੌਮਾਂ ਨੂੰ ਜੋੜਨ ਦੀ ਗੱਲ ਕਰਦੀ ਹੈ ਔਰ ਇਸ ਦੇਸ਼ ਨੂੰ ਸੰਵਿਧਾਨ ਦੇ ਮੁਤਾਬਕ ਚਲਾਉਣ ਦੀ ਗੱਲ ਕਰਦੀ ਆ। ਜਿਹੜਾ ਕ੍ਰਿਸਚਨ ਸਮਾਜ ਆ, ਉਹ ਕਿਸ ਤਰੀਕੇ ਦੇ ਨਾਲ ਉਹਨੂੰ ਗੁਲਾਮੀ ਦੇ ਸਿਸਟਮ 'ਚ ਰੱਖਿਆ ਜਾ ਰਿਹਾ, ਕਿਸ ਤਰੀਕੇ ਉਹਨੂੰ ਬੰਧੂਆ ਬਣਾਇਆ ਜਾ ਰਿਹਾ। ਸਾਡੇ ਸਾਰੇ ਸਾਧਨ ਜਿਹੜੇ ਆ ਉਹ ਖਤਮ ਕੀਤੇ ਜਾ ਰਹੇ ਨੇ। ਜਿਹੜਾ ਵੀ ਬੰਦਾ ਪੰਜਾਬ ਕ੍ਰਿਸਚਨ ਮੂਵਮੈਂਟ ਨਾਲ ਜੁੜਿਆ, ਉਹਦੇ ਲਈ ਕੋਈ ਦੁਚਿੱਤੀ ਨਹੀਂ ਹੈਗੀ, ਉਹ ਕੋਈ ਡਬਲ ਮਾਈਂਡ ਨਹੀਂ ਹੈਗਾ।
ਕਹਿੰਦੇ ਜਦੋਂ ਉਹਨਾਂ ਨੇ ਕਿਸੇ ਚਰਚ ਦੇ ਵਿੱਚ ਮੀਟਿੰਗ ਕੀਤੀ ਜਦੋਂ, ਤਾਂ ਉੱਥੇ ਤੁਸੀਂ ਮੌਜੂਦ ਸੀ ਔਰ ਤੁਸੀਂ ਸਮਰਥਨ ਵੀ ਕੀਤਾ ਸੀ ਵੀ ਮੈਂ ਸਮਰਥਨ ਦਿਆਂਗਾ ਇਹਨਾਂ ਨੂੰ।
ਮੈਂ ਉਹਨਾਂ ਦੀ ਮੀਟਿੰਗ ਵਿੱਚ ਕਿਸੇ ਜਗ੍ਹਾ ਤੇ ਮੌਜੂਦ ਨਹੀਂ ਸੀ, ਨਾ ਉਹਨਾਂ ਨੂੰ ਨਹੀਂ ਬੁਲਾਇਆ। ਕੋਈ ਮੈਨੂੰ ਦਿਖਾ ਦਿਓ ਕਿਹੜੀ ਜਗ੍ਹਾ ਤੇ ਮੌਜੂਦ।
ਕਦੇ ਤੁਸੀਂ ਨਹੀਂ ਉਹਨਾਂ ਦੇ ਸਮਰਥਨ ਦੀ ਗੱਲ ਕੀਤੀ?
ਯਾਰ, ਸਮਰਥਨ ਦੀ ਤਾਂ ਮੈਂ ਗੱਲ ਕਰਦਾ ਜੋ ਉਸ ਸਬਜੈਕਟ ਤੇ ਮੀਟਿੰਗ ਬੁਲਾਈ ਜਾਂਦੀ। ਤੇ ਆਹ ਜਿਹੜੀ ਉਹਨਾਂ ਨੇ ਜਥੇਬੰਦੀ ਬਣਾਈ ਆ, ਜਿਹੜਾ ਮੈਨੂੰ ਹੁਣ ਤੁਸੀਂ ਦੱਸਿਆ, ਇਹ ਕੋਈ 15-20 ਦਿਨ ਪਹਿਲਾਂ ਪੁਰਾਣੀ ਗੱਲ ਆ। ਸਾਡਾ ਕਿਉਂ ਨਹੀਂ ਹੈਗਾ ਬਈ? ਕੀ ਉਹਦਾ ਮਤਲਬ ਇਹ ਸਾਡੇ ਨਾਲ ਡਿਸਕ੍ਰਿਮੀਨੇਸ਼ਨ ਹੈਗਾ? ਇਹ ਸਾਨੂੰ ਇਸ ਦੇਸ਼ ਦੇ ਵਸਨੀਕ ਨਹੀਂ ਸਮਝਦੇ?
ਜਲੰਧਰ ਦੇ ਵਿੱਚ ਲੋਕ ਸਭਾ ਚੋਣਾਂ ਦੇ ਦੌਰਾਨ ਕਾਂਗਰਸੀ ਉਮੀਦਵਾਰ ਚਰਨਜੀਤ ਸਿੰਘ ਚੰਨੀ ਨੂੰ ਪੰਜਾਬ ਕ੍ਰਿਸਚੀਅਨ ਮੂਵਮੈਂਟ ਫਰੰਟ ਦੇ ਵੱਲੋਂ ਵੱਡਾ ਸਮਰਥਨ ਮਿਲਿਆ। ਕਿਉਂ ਇਹ ਸਮਰਥਨ ਦਿੱਤਾ ਗਿਆ? ਕਿਉਂ ਕਾਂਗਰਸ ਦੇ ਹੀ ਹੱਕ ਦੇ ਵਿੱਚ ਇਹ ਭਾਈਚਾਰਾ ਖੜਿਆ? ਸਾਡੇ ਨਾਲ ਹਾਮਿਦ ਮਸੀਹ ਇਸ ਫਰੰਟ ਦੇ ਮੁਖੀ ਨੇ। ਸਰ, ਕਾਂਗਰਸ ਦੇ ਉਮੀਦਵਾਰ ਚਰਨਜੀਤ ਸਿੰਘ ਚੰਨੀ ਨੇ ਜਲੰਧਰ ਤੋਂ, ਉਹਨਾਂ ਦੀ ਹੀ ਹਮਾਇਤ ਕਰਨ ਦਾ ਫੈਸਲਾ ਕਿਉਂ ਲਿਆ ਤੁਸੀਂ?
ਇਸ ਕਰਕੇ ਲਿਆ ਗਿਆ ਕਿ ਕਿਉਂਕਿ ਜਿਹੜੇ ਚਰਨਜੀਤ ਸਿੰਘ ਚੰਨੀ ਨੇ, ਉਹ ਕਾਂਗਰਸ ਪਾਰਟੀ ਦੇ ਕੈਂਡੀਡੇਟ ਨੇ। ਜਿਹੜੀ ਕਾਂਗਰਸ ਆ, ਉਹ ਸੈਕੂਲਰ ਪਾਰਟੀ ਆ ਔਰ ਇਸ ਦੇਸ਼ ਦੇ ਵਿੱਚ ਘੱਟ ਗਿਣਤੀ ਦੇ ਜਿਹੜੇ ਲੋਕੀ ਨੇ ਜਾਂ ਘੱਟ ਗਿਣਤੀ ਦੇ ਜਿਹੜੇ ਕੌਮਾਂ ਨੇ, ਉਹਨਾਂ ਨੂੰ ਵੀ ਬਰਾਬਰ ਦਾ ਦਰਜਾ ਦੇਣ ਦੀ ਉਹ ਗੱਲ ਕਰਦੀ ਆ। ਦੂਸਰੇ ਪਾਸੇ ਜਿਹੜਾ ਐਨਡੀਏ ਆ, ਜਿਹੜਾ ਨੈਸ਼ਨਲ ਡੈਮੋਕ੍ਰੈਟਿਕ ਅਲਾਇੰਸ ਹੈਗਾ ਆ, ਜਿਹਦਾ ਅਗਵਾਈ ਨਰਿੰਦਰ ਮੋਦੀ ਜੀ ਕਰਦੇ ਨੇ, ਉਹ ਦੇਸ਼ ਨੂੰ ਤੋੜਨ ਦੀ ਗੱਲ ਕਰਦੇ ਆ, ਭਾਈਚਾਰਿਆਂ ਨੂੰ ਲੜਾਉਣ ਦੀ ਗੱਲ ਕਰਦੇ ਆ, ਇਸ ਦੇਸ਼ ਦੇ ਵਿੱਚ ਹਿੰਦੂ ਦੀ ਗੱਲ ਕਰਦੇ ਆ, ਹਿੰਦੂ ਰਾਸ਼ਟਰ ਦੀ ਬਣਾਉਣ ਦੀ ਗੱਲ ਕਰਦੇ ਆ। ਸਾਨੂੰ ਹਿੰਦੂ ਸਮਾਜ ਦੇ ਨਾਲ, ਅਸੀਂ ਤਾਂ ਉਹਨਾਂ ਦੇ ਵਿੱਚ ਹੀ ਰਹਿੰਦੇ ਹਾਂ, ਉਹ ਅਸੀਂ ਉਹਨਾਂ ਦੇ ਇਕੱਠੇ ਰਹਿੰਦੇ, ਅਸੀਂ ਉਹਨਾਂ ਦੇ ਵਿਆਹ ਸ਼ਾਦੀਆਂ ਜਾਂਦੇ, ਉਹ ਸਾਡੇ ਆਉਂਦੇ ਨੇ, ਅਸੀਂ ਸਾਰੇ ਬਾਕੀ ਸਾਰੇ ਸਿਸਟਮ 'ਚ ਅਸੀਂ ਇਕੱਠੇ ਰਹਿੰਦੇ ਹਾਂ। ਪਰ ਨਰਿੰਦਰ ਮੋਦੀ ਜਿਹੜਾ ਆ, ਜਿਹੜੀ ਐਨਡੀਏ ਗਵਰਨਮੈਂਟ ਆ, ਇਹ ਦੇਸ਼ ਨੂੰ ਤੋੜਨ ਦੀ ਗੱਲ ਕਰਦੀ ਹੈ, ਕੌਮਾਂ ਨੂੰ ਲੜਾਉਣ ਦੀ ਗੱਲ ਕਰਦੀ ਆ। ਕਾਂਗਰਸ ਪਾਰਟੀ ਜਿਹੜੀ ਆ, ਉਹ ਦੇਸ਼ ਨੂੰ ਜੋੜਨ ਦੀ ਗੱਲ ਕਰਦੀ ਆ, ਕੌਮਾਂ ਨੂੰ ਜੋੜਨ ਦੀ ਗੱਲ ਕਰਦੀ ਆ ਔਰ ਇਸ ਦੇਸ਼ ਨੂੰ ਸੰਵਿਧਾਨ ਦੇ ਮੁਤਾਬਕ ਚਲਾਉਣ ਦੀ ਗੱਲ ਕਰਦੀ ਆ ਔਰ ਉਹਦੀ ਜਿਹੜੀ ਵੱਡੀ ਲੰਬੜਦਾਰ ਆ, ਉਹ ਕਾਂਗਰਸ ਪਾਰਟੀ, ਇਸ ਕਰਕੇ ਇਸ ਉਹਦੀ ਸਮਰਥਨ ਕਰਦੀ।
ਇਹ ਸਮਰਥਨ ਤੁਹਾਡਾ ਪੂਰੇ ਪੰਜਾਬ ਦੇ ਵਿੱਚ ਰਹੇਗਾ ਜਾਂ ਸਿਰਫ ਜਲੰਧਰ ਦੇ ਵਿੱਚ?
ਪੂਰੇ ਪੰਜਾਬ ਦੇ ਵਿੱਚ, ਜਿੱਥੇ ਜਿੱਥੇ ਵੀ ਕਾਂਗਰਸ ਦੇ ਕੈਂਡੀਡੇਟ ਆ, ਸਾਰਿਆਂ ਨੂੰ ਸਮਰਥਨ ਰਹੇਗਾ।
ਜਿੱਥੇ ਜਿੱਥੇ ਵੀ ਕਾਂਗਰਸ ਦੇ ਉਮੀਦਵਾਰ ਹੈਗੇ। ਅੱਛਾ, ਇਹ ਤੁਹਾਡਾ ਇਕੱਲਾ ਫਰੰਟ ਕਰ ਰਿਹਾ ਸਮਰਥਨ ਜਾਂ ਪੂਰਾ ਭਾਈਚਾਰਾ, ਕ੍ਰਿਸਚੀਅਨ ਭਾਈਚਾਰਾ ਕਰ?
ਨਹੀਂ, ਪੰਜਾਬ ਕ੍ਰਿਸਚੀਅਨ ਮੂਵਮੈਂਟ ਕਰਦੀ ਪਈ।
ਅਸੀਂ ਪੰਜਾਬ ਕ੍ਰਿਸਚਨ ਮੂਵਮੈਂਟ ਵੱਲੋਂ ਕਰਦੇ ਪਏ।
ਕੋਈ ਚਰਨਜੀਤ ਸਿੰਘ ਚੰਨੀ ਹੋਰਾਂ ਨਾਲ ਗੱਲਬਾਤ ਹੋਈ, ਕਾਂਗਰਸ ਦੇ ਨਾਲ ਗੱਲਬਾਤ ਹੋਈ ਜੋ ਤੁਸੀਂ ਸਮਰਥਨ ਦੇਣ ਦਾ ਐਲਾਨ ਕੀਤਾ ਉਸ ਤੋਂ ਪਹਿਲਾਂ?
ਸਾਡੀ ਚਰਨਜੀਤ ਚੰਨੀ ਦੇ ਨਾਲ ਤਕਰੀਬਨ 5-6 ਮੀਟਿੰਗਾਂ ਹੋ ਚੁੱਕੀਆਂ ਨੇ। ਸਾਡੀਆਂ ਜਿੰਨੀਆਂ ਵੀ ਸਮੱਸਿਆਵਾਂ ਨੇ, ਸਾਰੀਆਂ ਅਸੀਂ ਉਹਨਾਂ ਨਾਲ ਡਿਸਕਸ ਕੀਤੀਆਂ। ਉਹਨਾਂ ਨੂੰ ਇਹ ਦੱਸਿਆ ਸੀ ਕਿ ਸਾਡੇ ਨਾਲ ਇਸ ਲੈਵਲ ਦੇ ਉੱਤੇ ਧਾਰਮਿਕ ਤੌਰ ਤੇ, ਸਮਾਜਿਕ ਤੌਰ ਤੇ, ਆਰਥਿਕ ਤੌਰ ਤੇ ਤੇ ਰਾਜਨੀਤਿਕ ਤੌਰ ਤੇ ਜਿਹੜਾ ਕ੍ਰਿਸਚਨ ਸਮਾਜ ਆ, ਉਹ ਕਿਸ ਤਰੀਕੇ ਨਾਲ ਉਹਨੂੰ ਗੁਲਾਮੀ ਦੇ ਸਿਸਟਮ 'ਚ ਰੱਖਿਆ ਜਾ ਰਿਹਾ, ਕਿਸ ਤਰੀਕੇ ਉਹਨੂੰ ਬੰਧੂਆ ਬਣਾਇਆ ਜਾ ਰਿਹਾ, ਸਾਡੇ ਸਾਰੇ ਸਾਧਨ ਜਿਹੜੇ ਆ ਉਹ ਖਤਮ ਕੀਤੇ ਜਾ ਰਹੇ ਨੇ। ਇਹ ਅਸੀਂ ਸਾਰੀਆਂ ਗੱਲਾਂ ਉਹਨਾਂ ਨੂੰ ਦੱਸੀਆਂ ਨੇ। ਉਹਨਾਂ ਨੇ ਸਾਨੂੰ ਇੱਕ ਭਰੋਸਾ ਵੀ ਦਵਾਇਆ ਵੀ ਉਹ ਖੁਦ ਵੀ ਔਰ ਕਾਂਗਰਸ ਪਾਰਟੀ ਵੀ ਜੋ ਪਿਛਲੇ ਸਮੇਂ ਦੇ ਵਿੱਚ ਕ੍ਰਿਸਚਨਾਂ ਦੇ ਨਾਲ ਵਿਤਕਰਾ ਕੀਤਾ ਗਿਆ, ਆਉਣ ਵਾਲੇ ਸਮੇਂ ਦੇ ਵਿੱਚ ਉਸ ਵਿਤਕਰੇ ਨੂੰ ਖਤਮ ਕੀਤਾ ਜਾਏਗਾ ਔਰ ਕਾਂਗਰਸ ਪਾਰਟੀ ਵੱਡੇ ਲੈਵਲ ਤੇ ਸਾਡੀ ਹਮਾਇਤ ਵਿੱਚ ਆਏਗੀ। ਬੇਟੇ ਇੱਥੇ ਆਓ।
ਅੱਛਾ, ਜਦੋਂ ਹੁਣ ਤੁਸੀਂ ਕਾਂਗਰਸ ਦਾ ਸਮਰਥਨ ਕੀਤਾ ਤਾਂ ਤੁਹਾਡੇ ਭਾਈਚਾਰੇ ਦੇ ਵਿੱਚੋਂ ਵੀ ਲੋਕ ਚੋਣ ਮੈਦਾਨ ਦੇ ਵਿੱਚ ਹੈਗੇ ਨੇ, ਆਪਣੇ ਭਾਈਚਾਰੇ ਦੀ ਸਪੋਰਟ ਕਿਉਂ ਨਹੀਂ ਕਰਦੇ ਤੁਸੀਂ? ਕਿਉਂ ਨਾ ਤੁਹਾਡਾ ਭਾਈਚਾਰਾ ਜਿੱਤ ਕੇ ਅੱਗੇ ਆਵੇ? ਦੋ ਕੈਂਡੀਡੇਟ ਵੀ ਲਾਣੇ ਪਿਛਲੇ ਦਿਨ ਇੱਕ ਪਾਰਟੀ ਨੇ।
ਦੇਖੋ, ਇਸ ਵੇਲੇ ਤੱਕ ਕਿਉਂਕਿ ਉਹਨਾਂ ਦਾ ਸਾਨੂੰ ਕੋਈ ਗੱਲ ਦਾ ਨਹੀਂ ਪਤਾ ਲੱਗਾ ਕਿ ਕੌਣ ਖੜਾ ਹੋ ਰਿਹਾ ਜਾਂ ਕੌਣ ਨਹੀਂ ਹੋ ਰਿਹਾ। ਸਾਡੇ ਨਾਲ ਕਿਸੇ ਤਰ੍ਹਾਂ ਦੀ ਕੋਈ ਗੱਲ ਨਹੀਂ ਕੀਤੀ ਗਈ, ਨਾ ਸਾਡੇ ਨਾਲ ਕੋਈ ਡਿਸਕਸ ਕੀਤਾ ਗਿਆ। ਜੇ ਉਹ ਸਾਡੇ ਨਾਲ ਡਿਸਕਸ ਕਰਦੇ ਤੇ ਫਿਰ ਅਸੀਂ ਉਹਦੇ ਮੁਤਾਬਕ ਗੱਲ ਕਰਦੇ, ਕਿਉਂਕਿ ਜਦ ਸਾਡੇ ਨਾਲ ਡਿਸਕਸ ਹੀ ਨਹੀਂ ਕੀਤਾ ਗਿਆ ਕਿ ਇਹ ਜਿਹੜਾ ਐਲਾਨ ਆ, ਇਹ ਇਕੱਲਾ ਮੇਰੇ ਕਰਨ ਦੇ ਨਾਲ ਨਹੀਂ ਹੈਗਾ। ਜਿਹੜੀ ਪੰਜਾਬ ਕ੍ਰਿਸਚਨ ਮੂਵਮੈਂਟ ਦੀ ਪੂਰੀ ਕਮੇਟੀ ਆ, ਐਗਜ਼ੈਕਟਿਵ ਕਮੇਟੀ ਆ, ਪੂਰੇ ਪੰਜਾਬ ਦੀ ਐਗਜ਼ੈਕਟਿਵ ਕਮੇਟੀ ਆ, ਉਹਦੇ ਨਾਲ ਡਿਸਕਸ ਕਰਕੇ ਕਰਨਾ ਸੀਗਾ। ਉਹਦੇ 'ਚ ਅਜੇ ਕੋਈ ਗੱਲ ਆਈ ਨਹੀਂ, ਉਹਨਾਂ ਨੇ ਸਾਨੂੰ ਕੋਈ ਰਿਕੁਐਸਟ ਲੈਟਰ ਤਾਂ ਦਿੱਤਾ ਹੀ ਨਹੀਂ ਸਾਨੂੰ।
ਉਹਨਾਂ ਨੇ ਮੇਰੇ ਖਿਆਲ ਨਾਲ ਅੰਮ੍ਰਿਤਸਰ ਔਰ ਗੁਰਦਾਸਪੁਰ ਤੋਂ ਕੈਂਡੀਡੇਟ ਐਲਾਨੇ ਨੇ।
ਸਾਨੂੰ ਉਹਦੇ ਬਾਰੇ ਅਜੇ ਕੋਈ ਜਾਣਕਾਰੀ ਨਹੀਂ ਹੈਗੀ। ਗੱਲ ਹੈਗੀ ਸਿਧਾਂਤ ਦੀ, ਆਈਡੀਓਲੋਜੀ ਦੀ ਗੱਲ ਹੈਗੀ। ਅਸੀਂ ਇਸ ਵੇਲੇ ਦੇਸ਼ ਦੇ ਵਿੱਚੋਂ ਜਿਹੜੀਆਂ ਦੇਸ਼ ਨੂੰ ਤੋੜਨ ਵਾਲੀਆਂ ਤਾਕਤਾਂ, ਉਹਨਾਂ ਨੂੰ ਖਤਮ ਕਰਨ ਲਈ, ਉਹਨਾਂ ਦੇ ਵਿਰੁੱਧ ਜਿਹੜੀਆਂ ਦੇਸ਼ ਨੂੰ ਤੋੜਦੀਆਂ, ਅਸੀਂ ਉਹਨਾਂ ਦੇ ਵਿਰੁੱਧ ਜਿਹੜੀਆਂ ਸੈਕੂਲਰ ਫੋਰਸਸ ਨੇ, ਜਿਹੜੀਆਂ ਦੇਸ਼ ਨੂੰ ਜੋੜਨ ਦੀ ਗੱਲ ਕਰਦੀਆਂ, ਅਸੀਂ ਉਹਨਾਂ ਦੀ ਮਦਦ ਕਰਦੇ।
ਪਰ ਜਿਸ ਤਰੀਕੇ ਦੇ ਨਾਲ ਹੁਣ ਤੁਹਾਡੀ ਭਾਈਚਾਰੇ ਦੇ ਵਿੱਚ ਲੋਕ ਹਿੰਮਤ ਕਰਕੇ ਅੱਗੇ ਆ ਰਹੇ ਨੇ, ਇਲੈਕਸ਼ਨ ਲੜ ਰਹੇ ਨੇ, ਤੁਸੀਂ ਦੂਸਰੇ ਪਾਸੇ ਤੁਰੇ ਫਿਰਦੇ ਹੋ, ਲੱਗਦਾ ਫਿਰ ਵਿਸ਼ਵਾਸ ਦੀ ਕਮੀ ਲੋਕਾਂ ਦੇ ਵਿੱਚ ਆਊਗੀ, ਤੁਹਾਡੇ ਆਪਣੇ ਭਾਈਚਾਰੇ ਦੇ ਵਿਸ਼ਵਾਸ ਦੀ ਕਮੀ ਆ ਜਾਊਗੀ ਇਸ ਗੱਲ ਨੂੰ ਲੈ ਕੇ?
ਅਸੀਂ ਕੋਈ ਇੱਦਾਂ ਦੇ ਤੁਰੇ ਨਹੀਂ ਫਿਰਦੇ, ਸਾਡੇ 'ਚ ਨਾ ਹੀ ਵਿਸ਼ਵਾਸ ਦੀ ਕਮੀ ਦੀ ਗੱਲ ਹੈਗੀ ਆ। ਅਸੀਂ ਇਹ ਗੱਲਾਂ ਵੀ ਉਹਨਾਂ ਦੇ ਨਾਲ ਕੀਤੀਆਂ ਕਿ ਸਾਨੂੰ ਕਿਸੇ ਵੀ ਰਾਜਨੀਤਿਕ ਪਾਰਟੀ ਨੇ ਅੱਜ ਤੱਕ ਰਾਜਨੀਤਿਕ ਤੌਰ 'ਤੇ ਸਾਨੂੰ ਪ੍ਰਮੋਟ ਨਹੀਂ ਕੀਤਾ, ਲੀਡ ਨਹੀਂ ਕੀਤਾ। ਅਸੀਂ ਉਹਨਾਂ ਨੇ ਇਹ ਵੀ ਗੱਲ ਕੀਤੀ ਕਿ ਆਉਣ ਵਾਲਾ ਜਿਹੜਾ ਸਮਾਂ ਆ, 2027 ਦਾ ਜਿਹੜਾ ਇਲੈਕਸ਼ਨ ਆ ਪੰਜਾਬ ਦੇ ਵਿੱਚ, ਇਹਦੇ ਵਿੱਚ ਕ੍ਰਿਸਚਨਾਂ ਨੂੰ ਬਰਾਬਰ ਦੀ ਨੁਮਾਇੰਦਗੀ ਰਾਜਨੀਤਿਕ ਤੌਰ 'ਤੇ ਮਿਲਣੀ ਚਾਹੀਦੀ।
ਰਾਜਨੀਤਿਕ ਹਿੱਸੇਦਾਰੀ ਦਾ ਮਤਲਬ ਹੈਗਾ ਐਮਐਲਏ ਦੀਆਂ ਟਿਕਟਾਂ। ਸਾਨੂੰ ਉਹਨਾਂ ਨੇ ਹਾਂ ਕੀਤੀ ਹੈ ਕਿ ਮਿਲਣਗੀਆਂ, ਉਹ ਸਾਡੇ ਲਈ ਜ਼ੋਰ ਲਾਉਣਗੇ।
ਭਾਈਚਾਰੇ ਦੇ ਲੋਕ ਤਾਂ ਕਨਫਿਊਜ਼ ਹੋਣਗੇ ਨਾ ਵੀ ਜੇ ਆਪਾਂ ਭਾਈਚਾਰਾ ਹੀ ਇਕੱਠਾ ਨਹੀਂ ਹੋ ਕੇ ਇੱਕ ਫਰੰਟ ਤੇ ਲੜ ਰਹੇ ਤਾਂ ਫਿਰ ਅੱਗਿਓਂ ਕੀ ਆਸ ਕਰਨਗੇ ਉਹ ਕਿਸੇ ਤੋਂ?
ਦੇਖੋ, ਭਾਈਚਾਰਾ ਕੋਈ ਕਨਫਿਊਜ਼ ਨਹੀਂ ਹੋਣ ਵਾਲੀ ਗੱਲ। ਜਾਂ ਤਾਂ ਹੋਵੇ ਨਾ ਵੀ ਜਲੰਧਰ 'ਚ ਕਿਸੇ ਨੇ ਖੜਾ ਕੀਤਾ ਜਾਂ ਅੰਮ੍ਰਿਤਸਰ 'ਚ ਕੋਈ, ਮਤਲਬ ਵੀ ਫਿਰੋਜ਼ਪੁਰ 'ਚ ਜਾਂ ਇੱਥੇ ਕਿਸੇ ਜਗ੍ਹਾ 'ਤੇ। ਸਾਨੂੰ ਇੱਕ ਗੱਲ ਦੀ ਇਨਫੋਰਮੇਸ਼ਨ ਆ ਰਹੀ, ਸਿਰਫ ਤੁਸੀਂ ਦੱਸਿਆ ਕਿ ਗੁਰਦਾਸਪੁਰ ਦੇ ਵਿੱਚ ਖੜਾ ਹੋ ਰਿਹਾ। ਗੁਰਦਾਸਪੁਰ 'ਚ ਕਿਵੇਂ ਭਾਈਚਾਰੇ ਦੇ ਵਿੱਚ ਕਨਫਿਊਜ਼ਨ ਪੈਦਾ ਹੋ ਜਾਊਗਾ? ਵੀ ਅਸੀਂ ਭਾਈਚਾਰੇ ਵੱਲੋਂ ਇਹ ਸਟੇਟਮੈਂਟ ਨਹੀਂ ਦੇ ਰਹੇ, ਅਸੀਂ ਪੰਜਾਬ ਕ੍ਰਿਸਚਨ ਮੂਵਮੈਂਟ ਵੱਲੋਂ ਦੇ ਰਹੇ। ਤੁਹਾਡੇ ਫਿਰ ਧਿਆਨ 'ਚ ਲਿਆਵਾਂ, ਅੱਜ ਦੀ ਜਿਹੜੀ ਪ੍ਰੈਸ ਕਾਨਫਰੰਸ ਆ, ਇਹ ਪੰਜਾਬ ਕ੍ਰਿਸਚਨ ਮੂਵਮੈਂਟ ਨੇ ਐਲਾਨ ਕੀਤਾ, ਮਸੀਹ ਭਾਈਚਾਰੇ ਵੱਲੋਂ ਨਹੀਂ।
ਮੇਰਾ ਉਹੀ ਸਵਾਲ ਹੈ ਨਾ, ਫਿਰ ਜੁੜਿਆ ਤਾਂ ਤੁਹਾਡੇ ਨਾਲ ਭਾਈਚਾਰਾ ਹੀ ਹੈ ਨਾ ਆਫਟਰ ਆਲ। ਹਾਲਾਂਕਿ ਹੋਰ ਵੀ ਸਮਾਜ ਦੇ ਵਿੱਚੋਂ, ਧਰਮ ਦੇ ਵਿੱਚੋਂ ਲੋਕ ਤੁਹਾਡੇ ਨਾਲ ਜੁੜੇ ਹੋਣਗੇ, ਪਰ ਤੁਹਾਡਾ ਭਾਈਚਾਰਾ ਤਾਂ ਤੁਹਾਡੇ ਨਾਲ ਜੁੜਿਆ ਨਾ, ਫਿਰ ਉਹ ਤਾਂ ਫਿਰ ਦੁਚਿੱਤੀ ਤੇ ਹੋਊਗਾ ਨਾ ਵੀ ਕਿੱਧਰ ਜਾਈਏ ਹੁਣ, ਆਪਣੇ ਉਸ ਲੀਡਰ ਪਿੱਛੇ ਜਾਈਏ ਜਾਂ ਇੱਧਰ ਵਾਲੇ ਮੂਵਮੈਂਟ ਦੇ ਪਿੱਛੇ ਜਾਈਏ।
ਜਿਹੜਾ ਵੀ ਬੰਦਾ ਪੰਜਾਬ ਕ੍ਰਿਸਚਨ ਮੂਵਮੈਂਟ ਨਾਲ ਜੁੜਿਆ, ਉਹਦੇ ਲਈ ਕੋਈ ਦੁਚਿੱਤੀ ਨਹੀਂ ਹੈਗੀ, ਉਹ ਕੋਈ ਡਬਲ ਮਾਈਂਡ ਨਹੀਂ ਹੈਗਾ। ਜੋ ਪੰਜਾਬ ਕ੍ਰਿਸਚਨ ਮੂਵਮੈਂਟ, ਕਿਉਂਕਿ ਇਹ ਲੰਬਾ ਕੇਡਰ ਆ ਸਾਡਾ, ਅੱਜ ਇੱਕ ਦਿਨ 'ਚ ਨਹੀਂ ਇਹ ਕੇਡਰ ਬਣਿਆ ਸਾਡਾ ਪੰਜਾਬ ਕ੍ਰਿਸਚਨ ਮੂਵਮੈਂਟ ਦਾ। ਪੰਜਾਬ ਕ੍ਰਿਸਚਨ ਮੂਵਮੈਂਟ 89 ਦੀ ਕੰਮ ਕਰਦੀ ਹੈ। ਪੰਜਾਬ ਦੇ ਵਿੱਚ ਜਿੰਨੀ ਵੀ ਨੋਰਮੈਲਸੀ ਕ੍ਰਿਸਚਨਾਂ ਦੇ ਅਗੇਂਸਟ ਸੀ ਜਿਹੜੀ ਚੱਲਦੀ ਸੀ, ਜੋ ਯੂਪੀ 'ਚ ਹੋ ਰਿਹਾ ਉਹ ਪਹਿਲਾਂ ਪੰਜਾਬ 'ਚ ਵੀ ਇੱਦਾਂ ਹੀ ਸੀ, ਜੋ ਰਾਜਸਥਾਨ 'ਚ ਹੋ ਰਿਹਾ ਉਹ ਪਹਿਲਾਂ ਪੰਜਾਬ 'ਚ ਵੀ ਇੱਦਾਂ ਹੀ ਸੀ, ਜੋ ਗੁਜਰਾਤ 'ਚ ਕ੍ਰਿਸਚਨਾਂ ਦੇ ਵਿਰੁੱਧ ਇੱਥੇ ਵੀ ਇੱਦਾਂ ਹੀ ਸੀ। ਪੰਜਾਬ ਕ੍ਰਿਸਚਨ ਮੂਵਮੈਂਟ ਨੇ ਡਟ ਕੇ ਕੰਮ ਕੀਤਾ ਔਰ ਪੰਜਾਬ ਦੇ ਵਿੱਚੋਂ ਜਿਹੜੀਆਂ ਮਸੀਹ ਵਿਰੋਧੀ ਤਾਕਤਾਂ ਸੀ ਉਹਨਾਂ ਨੂੰ ਅਸੀਂ ਡਿਫੀਟ ਕੀਤਾ, ਹਰਾਇਆ ਉਹਨਾਂ ਨੂੰ। ਔਰ ਅੱਜ ਪੰਜਾਬ ਦੇ ਵਿੱਚ ਜੇ ਅੱਜ ਮਸੀਹ ਭਾਈਚਾਰਾ ਆਪਣਾ ਸਿਰ ਉੱਚਾ ਚੁੱਕ ਕੇ ਕੰਮ ਕਰਦਾ ਤਾਂ ਉਹ ਪੰਜਾਬ ਕ੍ਰਿਸਚਨ ਮੂਵਮੈਂਟ ਦੀ ਬਦੌਲਤ ਕਰਦਾ। ਔਰ ਪੰਜਾਬ ਕ੍ਰਿਸਚਨ ਮੂਵਮੈਂਟ ਦਾ ਹੀ ਫੈਸਲਾ ਹੈਗਾ ਕਿ ਅਸੀਂ ਆਉਣ ਵਾਲੇ ਜਿਹੜਾ, ਕਿਉਂਕਿ ਅਸੀਂ ਪੰਜਾਬ ਦੇ ਵਿੱਚ ਅਸੀਂ ਰਾਜਨੀਤਿਕ ਤੌਰ 'ਤੇ ਅੱਗੇ ਜਾਣਾ ਚਾਹੁੰਦੇ ਹਾਂ, ਉਹ ਅਸੀਂ 2027 'ਚ ਜਾਣਾ।
ਅੱਛਾ, ਤੁਹਾਡਾ ਜਿਵੇਂ ਤੁਸੀਂ ਇਸ ਵਾਰੀ ਹੀ ਸਮਰਥਨ ਦਿੱਤਾ, ਇਸ ਤੋਂ ਪਹਿਲਾਂ ਵੀ ਕਦੀ ਕਿਸੇ ਪਾਰਟੀ ਦੀ ਸਪੋਰਟ ਕੀਤੀ ਜਾਂ ਤੁਹਾਡੇ ਫਰੰਟ ਨੇ ਇਸ ਤਰੀਕੇ ਦਾ ਫੈਸਲਾ ਲਿਆ ਕਦੀ ਕਿਸੇ ਪਾਰਟੀ ਹੋਰ ਨੂੰ ਲੈ ਕੇ?
ਪਹਿਲੇ ਅਸੀਂ 2007 ਦੇ ਵਿੱਚ ਲਿਆ ਸੀਗਾ, ਉਦੋਂ ਪੰਜਾਬ ਦੇ ਵਿੱਚ ਵਿਧਾਨ ਸਭਾ ਇਲੈਕਸ਼ਨ ਸੀਗੇ, ਉਦੋਂ ਅਸੀਂ ਅਕਾਲੀ ਦਲ ਬਾਦਲ ਨੂੰ ਸਮਰਥਨ ਦਿੱਤਾ ਸੀਗਾ ਔਰ ਅਕਾਲੀ ਦਲ ਬਾਦਲ ਨੇ ਪੰਜਾਬ ਦੇ ਵਿੱਚ ਸਰਕਾਰ ਬਣਾਈ ਸੀ। ਫਿਰ ਅਸੀਂ 2012 'ਚ ਉਹਨੂੰ ਸਮਰਥਨ ਦਿੱਤਾ ਸੀ, ਫਿਰ ਉਹਨੇ ਸਰਕਾਰ ਬਣਾਈ ਸੀ। ਅਸੀਂ ਸਿਰਫ ਉਹਨਾਂ ਕੋਲੋਂ 2017 'ਚ ਸਮਰਥਨ ਵਾਪਸ ਲੈ ਲਿਆ ਸੀ, ਕਿਉਂਕਿ
ਅੱਛਾ, ਜਿਹੜੇ ਜਿਹੜੇ ਲੀਡਰ ਨੇ ਹੁਣ ਐਲਾਨੇ ਨੇ, ਉਮੀਦਵਾਰ ਐਲਾਨੇ ਨੇ, ਥਾਪਰ ਹੋਣੀ ਖੁਦ ਵੀ ਆਏ ਇਸ ਗੱਲ ਨੂੰ, ਕਹਿੰਦੇ ਜਦੋਂ ਉਹਨਾਂ ਨੇ ਕਿਸੇ ਚਰਚ ਦੇ ਵਿੱਚ ਮੀਟਿੰਗ ਕੀਤੀ ਜਦੋਂ, ਤਾਂ ਉੱਥੇ ਤੁਸੀਂ ਮੌਜੂਦ ਸੀ ਔਰ ਤੁਸੀਂ ਸਮਰਥਨ ਵੀ ਕੀਤਾ ਸੀ ਵੀ ਮੈਂ ਸਮਰਥਨ ਦਿਆਂਗਾ ਇਹਨਾਂ ਨੂੰ।
ਮੈਂ ਉਹਨਾਂ ਦੀ ਮੀਟਿੰਗ ਦੇ ਵਿੱਚ ਕਿਸੇ ਜਗ੍ਹਾ 'ਤੇ ਮੌਜੂਦ ਨਹੀਂ ਸੀ, ਨਾ ਉਹਨਾਂ ਨੇ ਮੈਨੂੰ ਬੁਲਾਇਆ। ਕੋਈ ਮੈਨੂੰ ਦਿਖਾ ਦਿਓ ਕਿਹੜੀ ਜਗ੍ਹਾ 'ਤੇ ਮੌਜੂਦ।
ਕਦੇ ਤੁਸੀਂ ਨਹੀਂ ਉਹਨਾਂ ਦੇ ਸਮਰਥਨ ਦੀ ਗੱਲ ਕੀਤੀ?
ਯਾਰ ਸਮਰਥਨ ਦੀ ਤਾਂ ਮੈਂ ਗੱਲ ਕਰਦਾ ਜੋ ਉਸ ਸਬਜੈਕਟ 'ਤੇ ਮੀਟਿੰਗ ਬੁਲਾਈ ਜਾਂਦੀ। ਤੇ ਆਹ ਜਿਹੜੀ ਉਹਨਾਂ ਨੇ ਜਥੇਬੰਦੀ ਬਣਾਈ ਆ, ਜਿਹੜਾ ਮੈਨੂੰ ਹੁਣ ਤੁਸੀਂ ਦੱਸਿਆ, ਇਹ ਕੋਈ 15-20 ਦਿਨ ਪਹਿਲਾਂ ਪੁਰਾਣੀ ਗੱਲ ਆ, ਪਹਿਲਾਂ ਤਾਂ ਕਦੀ ਮੀਟਿੰਗ ਹੋਈ ਨਹੀਂ ਇਸ ਇਸ਼ੂ ਦੇ ਉੱਤੇ।
ਕਦੀ ਗੱਲ ਹੀ ਨਹੀਂ ਹੋਈ ਇਸ ਗੱਲ ਦੇ ਉੱਤੇ। ਰਾਜਨੀਤਿਕ ਪਾਰਟੀ ਜੇ ਬਣਾਉਣੀ ਆ ਤਾਂ ਬਕਾਇਦਾ ਤੌਰ ਤੇ ਅਸੀਂ ਬਣਾਵਾਂਗੇ, 2027 ਦੇ ਇਲੈਕਸ਼ਨ ਲਈ ਬਣਾਵਾਂਗੇ। ਜੇ ਜ਼ਰੂਰਤ ਪਈ ਤਾਂ ਅਸੀਂ ਬਕਾਇਦਾ ਤੌਰ ਤੇ ਇਲੈਕਸ਼ਨ ਕਮਿਸ਼ਨ ਤੋਂ ਰਜਿਸਟਰਡ ਕਰਾਵਾਂਗੇ, ਫਿਰ ਅਸੀਂ ਇਲੈਕਸ਼ਨ ਚ ਆਵਾਂਗੇ। ਅਸੀਂ ਖਾਲੀ ਪਾਰਟੀ ਬਣਾ ਕੇ ਨਹੀਂ ਆਵਾਂਗੇ।
ਇਹ 2 ਸਾਲ ਦਾ ਕਾਰਜਕਾਲ ਆਮ ਆਦਮੀ ਪਾਰਟੀ ਦਾ ਵੀ ਰਿਹਾ। ਇਸ 2 ਸਾਲ ਦੇ ਵਿੱਚ ਭਾਈਚਾਰੇ ਨੂੰ ਕੁਝ ਮਹਿਸੂਸ ਕਰਦੇ ਹੋ, ਕੋਈ ਬੈਨੀਫਿਟ ਹੋਇਆ ਜਾਂ ਕੋਈ ਰਾਹਤ ਮਿਲੀ ਜਾਂ ਫਿਰ ਇੱਧਰੋਂ ਵੀ ਨਿਰਾਸ਼ਾ ਲੱਗੀ ਹੈ ਤੇ ਫਿਰ ਕਾਂਗਰਸ ਵਾਲੇ ਪਾਸੇ ਗਏ?
2 ਸਾਲ ਤੋਂ, ਜਦੋਂ 2 ਸਾਲ ਤੇ 2 ਮਹੀਨੇ ਹੋ ਗਏ ਇਹਨਾਂ ਦੀ ਸਰਕਾਰ ਬਣੀ ਨੂੰ, ਤਕਰੀਬਨ ਤੀਸਰਾ ਮਹੀਨਾ ਚੱਲਦਾ ਪਿਆ। ਜਦੋਂ ਦੀ ਇਹ ਸਰਕਾਰ ਬਣੀ ਆ, ਸਰਕਾਰ ਨੂੰ ਜਿਹੜੇ ਲੋਕੀ ਸਾਡੇ ਕੁਝ ਲੋਕੀ ਇਹਨਾਂ ਦੇ ਨਾਲ ਕੰਮ ਕਰਦੇ ਸੀ, ਉਹਨਾਂ ਨੇ ਬੜੀ ਅਪਰੋਚ ਕੀਤੀ। ਅੱਜ ਤੱਕ ਸਰਕਾਰ ਨੇ ਜਿੰਨੀਆਂ ਵੀ ਪ੍ਰਸ਼ਾਸਨਿਕ ਤੌਰ ਦੇ ਉੱਤੇ ਜਿੰਨੀਆਂ ਵੀ ਅਪਾਇੰਟਮੈਂਟ ਦਿੱਤੀਆਂ ਨੇ, ਉਹਨਾਂ 'ਚ ਕ੍ਰਿਸਚਨ ਕਿਸੇ ਨੂੰ ਕੋਈ ਅਪਾਇੰਟਮੈਂਟ ਨਹੀਂ ਦਿੱਤੀ। ਕ੍ਰਿਸਚਨਾਂ ਨੂੰ 100% ਨਿਰਾਸ਼ ਕੀਤਾ। ਜਦੋਂ ਉਹਨੇ ਨਿਰਾਸ਼ ਹੀ ਕੀਤਾ, ਹੁਣ ਦਿੱਲੀ ਦੇ ਵਿੱਚ ਇਹਨਾਂ ਦੀ ਸਰਕਾਰ ਲੰਬੇ ਸਮੇਂ ਤੋਂ ਚੱਲਦੀ ਪਈ ਆ, ਅੱਜ ਤੱਕ ਦਿੱਲੀ ਦੇ ਵਿੱਚ ਇਹਨਾਂ ਨੇ ਇੱਕ ਵੀ ਕ੍ਰਿਸਚਨ ਨੂੰ ਅਪਾਇੰਟਮੈਂਟ ਨਹੀਂ ਦਿੱਤੀ, ਈਵਨ ਪਾਰਟੀ ਦਾ ਹਿੱਸੇਦਾਰ ਨਹੀਂ ਬਣਾਇਆ। ਈਵਨ ਦਿੱਲੀ ਦੇ ਵਿੱਚ ਇੱਕ ਕ੍ਰਿਸਚਨ ਨੂੰ ਵੀ ਪਾਰਟੀ ਦਾ ਹਿੱਸੇਦਾਰ ਨਹੀਂ ਬਣਾਇਆ। ਪੰਜਾਬ ਦੇ ਵਿੱਚ 2 ਸਾਲ 3 ਮਹੀਨੇ ਹੋ ਗਏ ਇਹਨਾਂ ਦੀ ਸਰਕਾਰ ਬਣੀ ਨੂੰ, ਪੰਜਾਬ ਦੇ ਵਿੱਚ ਇੱਕ ਵੀ ਕ੍ਰਿਸਚਨ ਨੂੰ ਇਹਨਾਂ ਨੇ ਆ ਜਿਹੜੇ ਚੇਅਰਮੈਨ ਲਾਉਣਾ ਜਾਂ ਉਹਦਾ ਲਾਉਣਾ ਜਾਂ ਕਮਿਸ਼ਨ ਬਣਾਉਣਾ, ਕੁਛ ਨਾ ਕੁਛ ਨੂੰ ਲਿਆ ਨਹੀਂ। ਅਸੀਂ ਕਿਵੇਂ ਸਮਝੀਏ ਵੀ ਇਹ ਸਾਡੇ ਸਪੋਰਟ 'ਚ ਹੈਗੀ ਆ? ਜਿਹੜੀ ਪਾਰਟੀ ਸਾਡੀ ਸਪੋਰਟ, ਅਸੀਂ ਉਹਨਾਂ ਨਾਲ ਗੱਲ ਕੀਤੀ ਆ, ਉਹਨਾਂ ਸਾਨੂੰ ਕਿਹਾ ਵੀ ਅਸੀਂ ਮਦਦ ਕਰਾਂਗੇ।
ਕਾਂਗਰਸ ਨੇ ਕੀ ਦਿੱਤਾ ਅਜੇ ਤੱਕ ਤੁਹਾਨੂੰ?
ਅੱਜ ਤੱਕ ਕਾਂਗਰਸ ਨੇ ਜਿਹੜਾ ਸਾਨੂੰ ਦਿੱਤਾ ਨਾ, ਸਾਨੂੰ ਨਾਰਮਲ ਜਿਹੜੀ ਸਥਿਤੀ ਆ, ਸਾਨੂੰ ਬੋਲਣ ਦਾ ਅਧਿਕਾਰ ਮਿਲਿਆ, ਅਸੀਂ ਗੱਲ ਅੱਜ ਕਰ ਸਕਦੇ ਹਾਂ। ਹੁਣ ਸਾਡਾ ਮਨੀਪੁਰ ਆ, ਉਹਦੇ 'ਚ ਕ੍ਰਿਸਚਨਾਂ ਨੇ ਬੋਲਣ ਦੀ ਗੱਲ ਕੀਤੀ, ਕ੍ਰਿਸਚਨਾਂ ਨੂੰ ਮਾਰ ਮਾਰ ਕੇ ਉਹਨਾਂ ਨੇ ਬੁਰਾ ਹਾਲ ਕਰਤਾ, ਸਾਡੀਆਂ ਔਰਤਾਂ ਨੂੰ ਉਹਨਾਂ ਨੇ ਨੰਗਿਆਂ ਕਰਕੇ ਦੌੜਾਇਆ। ਇਹ ਸਭ ਕਦੀ ਗੱਲ ਕਾਂਗਰਸ ਨੇ ਸਾਡੇ ਨਾਲ ਤੇ ਨਹੀਂ ਨਾ ਕੀਤੀ, ਇਹਨਾਂ ਨੇ ਕੀਤੀ। ਇਹਨਾਂ ਨੇ ਜਿਹਨਾਂ ਨੇ ਇੱਦਾਂ ਕੀਤੀ ਸੀ, ਉਹਨਾਂ ਦੀ ਕਿਵੇਂ ਸਪੋਰਟ ਕਰਦੀ ਹੈ ਬਈ? ਇੱਕ ਅਗਲੀ ਗੱਲ ਹੋਰ, ਬੀਜੇਪੀ ਦੀ ਗਵਰਨਮੈਂਟ ਬਣੀ ਨੂੰ ਸੈਂਟਰ ਦੇ ਵਿੱਚ, ਐਨਡੀਏ ਦੀ ਗਵਰਨਮੈਂਟ ਬਣੀ ਨੂੰ 10 ਸਾਲ ਹੋ ਗਏ। ਸੈਂਟਰ ਦੇ ਵਿੱਚ ਇੱਕ ਮਾਈਨੋਰਟੀ ਕਮਿਸ਼ਨ ਬਣਿਆ। ਸਾਰੀਆਂ ਕਮਿਊਨਿਟੀਆਂ ਪੰਜਾਬ ਇੰਡੀਆ ਦੇ ਵਿੱਚ ਨਾ 7 ਮਾਈਨੋਰਟੀ ਕਮਿਊਨਿਟੀਜ਼ ਨੇ, 6 ਮਾਈਨੋਰਟੀ ਕਮਿਊਨਿਟੀਜ਼ ਉਹਦੇ 'ਚ ਮੈਂਬਰ ਹੈਗੇ ਨਹੀਂ, 5 ਦੇ ਹੈਗੇ, ਛੇਵਾਂ ਸਾਡਾ ਮੈਂਬਰ ਨਹੀਂ ਹੈਗਾ। ਕਿਉਂ ਸਾਡਾ ਕਿਉਂ ਨਹੀਂ ਹੈਗਾ ਬਈ? ਕੀ ਉਹਦਾ ਮਤਲਬ ਇਹ ਸਾਡੇ ਨਾਲ ਡਿਸਕ੍ਰਿਮੀਨੇਸ਼ਨ ਹੈਗਾ? ਇਹ ਸਾਨੂੰ ਇਸ ਦੇਸ਼ ਦੇ ਵਿੱਚ ਵਸਨੀਕ ਨਹੀਂ ਸਮਝਦੇ? ਸਾਨੂੰ ਇਸ ਦੇਸ਼ ਦੇ ਵਿੱਚ ਬਰਾਬਰ ਦਾ ਹਿੱਸੇਦਾਰ ਨਹੀਂ ਸਮਝਦੇ? ਕਿਉਂ ਨਹੀਂ ਸਮਝਦੇ ਬਈ? ਕਿ ਜਿਹੜੇ ਸਾਨੂੰ ਸਮਝਦੇ ਹੀ ਨਹੀਂ ਤੇ ਉਹਨਾਂ ਦੀ ਕਿਵੇਂ ਮਦਦ ਕਰ ਸਕਦੇ ਅਸੀਂ ਉਹਨਾਂ ਦੀ ਬਈ? ਮੰਨ ਲਓ ਹੁਣ ਆਮ ਆਦਮੀ ਪਾਰਟੀ ਲੈ ਲਓ। ਆਮ ਆਦਮੀ ਪਾਰਟੀ ਨੇ ਜਦੋਂ ਦੀ ਸਰਕਾਰ 2 ਸਾਲ 3 ਮਹੀਨੇ ਹੋ ਗਏ, ਸਾਰੀਆਂ ਕੌਮਾਂ ਦੇ ਇਹਨਾਂ ਨੇ ਚੇਅਰਮੈਨ ਬਣਾਤੇ, ਕੁਛ ਕੁਛ ਬਣਾਤਾ, ਕਮਿਸ਼ਨ ਦੇ ਚੇਅਰਮੈਨ ਬਣਾਤੇ, ਕੋਈ ਹੋਰ ਲਾਤੇ। ਸਾਡਾ ਕਿਉਂ ਨਹੀਂ ਬੰਦਾ ਬਈ? ਸਾਡੇ ਕੁਝ ਬੰਦੇ ਨਾਲ ਕੰਮ ਕਰਦੇ ਨੇ, ਉਹਨਾਂ ਚੋਂ ਸਾਰੇ ਬੰਦੇ ਤੁਰੇ ਫਿਰਦੇ।
ਕਿਉਂ ਨਹੀਂ ਬਈ? ਇਹੋ ਗੱਲ ਹੈ।
ਆਖਰੀ ਸਵਾਲ ਹੈ ਮੇਰਾ, ਜਦੋਂ ਇਹ ਫਰੰਟ ਤੁਹਾਡਾ ਬਣਿਆ ਸੀਗਾ, ਕੱਲਾ ਧਾਰਮਿਕ ਵਾਲੇ ਪੱਖ ਨੂੰ ਹੀ ਮੁੱਖ ਰੱਖ ਕੇ ਬਣਿਆ ਸੀਗਾ ਵੀ ਧਾਰਮਿਕ ਪੱਖ ਦੇ ਵਿੱਚ ਸੁਧਾਰ ਲਿਆਵਾਂਗੇ ਜਾਂ ਆਪਣੀ ਜਨਤਾ ਜਿਹੜੀ ਆ ਉਹਦੀਆਂ ਸਮੱਸਿਆਵਾਂ ਨੂੰ ਲੈ ਕੇ ਧਾਰਮਿਕ ਪੱਖ ਤੋਂ ਲੋਕਾਂ ਨੂੰ ਇਸ ਪਾਸੇ ਨੂੰ ਜੋੜਾਂਗੇ, ਜਾਂ ਫਿਰ ਰਾਜਨੀਤੀ ਵਾਲਾ ਵੀ ਇਹਦੇ ਵਿੱਚ ਹਿੱਸਾ ਸੀਗਾ ਉਦੋਂ?
ਜਦੋਂ ਅਸੀਂ 89 ਦੇ ਵਿੱਚ ਪੰਜਾਬ ਕ੍ਰਿਸਚਨ ਮੂਵਮੈਂਟ ਦੀ ਐਸਟੈਬਲਿਸ਼ਮੈਂਟ ਕੀਤੀ, ਉਸ ਵੇਲੇ ਸਾਡੇ ਕੋਲ ਸਾਰੇ ਚਾਰੋਂ ਸਬਜੈਕਟ ਸਾਡੇ ਦਿਮਾਗ 'ਚ ਸਨ, ਧਾਰਮਿਕ, ਸਮਾਜਿਕ, ਆਰਥਿਕ ਔਰ ਰਾਜਨੀਤਿਕ। ਪਰ ਉਸ ਵੇਲੇ ਜਿਹੜੀ ਸਭ ਤੋਂ ਵੱਡੀ ਪ੍ਰੋਬਲਮ ਸਾਡੇ ਸਾਹਮਣੇ ਧਾਰਮਿਕ ਦੀ ਤੇ ਆਰਥਿਕ ਮਸਲਿਆਂ ਦੀ ਸੀ, ਸਮਾਜਿਕ ਮਸਲਿਆਂ ਦੀ ਸੀ। ਅਸੀਂ ਉਸੇ ਸਮੇਂ ਤੋਂ ਹੀ ਇਸ ਗੱਲ ਦੇ ਉੱਤੇ ਕੰਮ ਕਰਦੇ ਪਏ। ਅਸੀਂ ਦਿੱਲੀ ਵੀ ਜਾ ਕੇ ਧਰਨੇ ਲਾਏ ਆ, ਰੈਲੀਆਂ ਕੀਤੀਆਂ ਬੜੀਆਂ ਬੜੀਆਂ। ਚੰਡੀਗੜ੍ਹ ਅਸੀਂ ਤਕਰੀਬਨ 14 ਰੈਲੀਆਂ ਅਸੀਂ ਚੰਡੀਗੜ੍ਹ ਵੱਡੀਆਂ ਰੈਲੀਆਂ ਕੀਤੀਆਂ। ਦਿੱਲੀ ਅਸੀਂ ਜੰਤਰ ਮੰਤਰ ਤੇ ਵੀ ਧਰਨਾ ਲਾਇਆ। ਅਸੀਂ ਆਪਣੇ ਅਧਿਕਾਰਾਂ ਦੀ ਗੱਲ ਕੀਤੀ ਹੈ, ਅਸੀਂ ਗੱਲ ਕਰਦੇ ਰਹੇ।
ਆਖਰੀ ਸਵਾਲ ਹੈ ਮੇਰਾ, ਚੰਨੀ ਹੁਣਾਂ ਦੇ ਲਈ ਕੀ ਰਣਨੀਤੀ ਬਣਾਈ ਹੈ, ਉਹਨਾਂ ਨੂੰ ਜਿਤਾਉਣ ਦੇ ਲਈ ਕੀ ਰਣਨੀਤੀ ਬਣਾਈ ਹੈ, ਕਿਵੇਂ ਉਹਨਾਂ ਦੇ ਚੋਣ ਪ੍ਰਚਾਰ ਦੀ ਮੁਹਿੰਮ ਦੇ ਵਿੱਚ ਸ਼ਾਮਲ ਹੋ?
ਸਾਡੇ ਜਿੰਨੇ ਵੀ ਪੰਜਾਬ ਕ੍ਰਿਸਚਨ ਮੂਵਮੈਂਟ ਦੇ ਅਹੁਦੇਦਾਰ ਨੇ, ਜਿੱਥੇ ਜਿੱਥੇ ਰਹਿੰਦੇ ਨੇ, ਅਸੀਂ ਉਹਨਾਂ ਸਾਰਿਆਂ ਦੀ ਆਪਣੀ ਆਪਣੀ ਉਸ ਜਗ੍ਹਾ ਤੇ ਡਿਊਟੀ ਲਾਈ ਹੈ ਕਿ ਤੁਸੀਂ ਆਪਣੇ ਇਲਾਕੇ ਦੇ, ਅਸੀਂ ਉਹਨਾਂ ਨੂੰ ਸਾਰੇ ਜ਼ਿਲ੍ਹੇ 'ਚ ਜਾਣ ਦੀ ਗੱਲ ਨਹੀਂ ਕੀਤੀ, ਜਿਸ ਏਰੀਏ 'ਚ ਰਹਿੰਦੇ, ਕਿਉਂਕਿ ਸਾਡੇ ਹਰ ਪਿੰਡ 'ਚ ਸਾਡਾ ਕਾਰਿਆਕਰਤਾ ਬੈਠਾ, ਉੱਥੇ ਕੰਮ ਕਰੇਗਾ।
ਅੱਛਾ, ਜਿੱਥੇ ਹੁਣ ਦੋ ਕੈਂਡੀਡੇਟ ਤੁਹਾਡੇ ਐਲਾਨੇ ਗਏ ਨੇ ਤੁਹਾਡੇ ਭਾਈਚਾਰੇ ਦੇ ਵਿੱਚੋਂ, ਤਾਂ ਉਹਨਾਂ ਲੋਕ ਸਭਾ ਹਲਕਿਆਂ ਦੇ ਵਿੱਚ ਕੀ ਰਣਨੀਤੀ ਲਊਗੀ? ਉੱਥੇ ਵੀ ਕਾਂਗਰਸ ਦਾ ਸਮਰਥਨ ਕਰਨਾ, ਜਿਵੇਂ ਗੁਰਦਾਸਪੁਰ ਦੀ ਗੱਲ ਕਰੀਏ, ਸੁਖਜਿੰਦਰ ਰੰਧਾਵਾ ਨੇ ਉੱਥੋਂ ਕਾਂਗਰਸ ਦੇ ਉਮੀਦਵਾਰ, ਉੱਥੇ ਵੀ ਤੁਸੀਂ ਹੁਣ ਕਾਂਗਰਸ ਦੀ ਸਪੋਰਟ ਕਰੋਗੇ ਜਾਂ ਫਿਰ ਆਪਣੇ ਭਾਈਚਾਰੇ ਨੂੰ ਤਰਜੀਹ ਦਿਓਗੇ?
ਅਜੇ ਤੱਕ ਦੂਸਰੇ ਲੋਕਾਂ ਨੇ ਸਾਡੇ ਨਾਲ ਕਿਸੇ ਨੇ ਕੰਟੈਕਟ ਨਹੀਂ ਕੀਤਾ। ਇਸ ਵੇਲੇ ਤੱਕ ਸਾਡੀ ਜਿਹੜੀ ਆਈਡੀਓਲੋਜੀ ਆ, ਸਾਡੀ ਜਿਹੜੀ ਗੱਲ ਹੈਗੀ ਆ, ਅਸੀਂ ਦੇਸ਼ ਨੂੰ ਬਚਾਉਣ ਦੀ ਗੱਲ ਕਰਦੇ ਹਾਂ, ਮਿਨੋਰਟੀਜ਼ ਦੇ ਹੱਕਾਂ ਦੀ ਗੱਲ ਕਰਦੇ ਹਾਂ। ਇਸ ਕਰਕੇ ਜੇਕਰ ਜਦੋਂ ਸਾਡੇ ਨਾਲ ਕਿਤੇ ਗੱਲ ਕਰਨਗੇ, ਪਹਿਲੀ ਗੱਲ ਤਾਂ ਇਸ ਦਾ ਸਵਾਲ ਹੀ ਨਹੀਂ ਪੈਦਾ ਹੁੰਦਾ ਉਹ ਸਾਡੇ ਨਾਲ ਗੱਲ ਕਰਨ, ਕਿਉਂਕਿ ਅਸੀਂ ਇਸ ਗੱਲ ਨੂੰ ਜਾਣਦੇ ਹਾਂ ਕਿ ਸਾਡੀ ਜਿਹੜੀ ਕੌਮ ਆ ਕਿਵੇਂ ਬਚਣੀ ਹੈ, ਔਰ ਅਸੀਂ ਉਹਦੇ ਲਈ ਵਿਧਾਨ ਸਭਾ ਦੀ ਗੱਲ ਕਰਾਂਗੇ। ਵਿਧਾਨ ਸਭਾ 'ਚ ਅਸੀਂ ਐਤਕੀ ਉਤਰਾਂਗੇ। ਇਸ ਵਾਰ ਤੁਹਾਡੇ ਧਿਆਨ 'ਚ ਪਹਿਲਾਂ ਹੀ ਅੱਜ ਲਿਆ ਦੇਵਾਂ, ਅਗਲੀ ਜਿਹੜੀ ਵਿਧਾਨ ਸਭਾ ਉਹ ਕ੍ਰਿਸਚਨਾਂ ਤੋਂ ਬਿਨਾਂ ਨਹੀਂ ਹੋਊਗੀ, ਇਹ ਤੁਹਾਨੂੰ ਅਸੀਂ ਅੱਜ ਐਲਾਨ ਕਰਦੇ ਹਾਂ।
ਠੀਕ ਹੈ, ਤਾਂ ਇਹ ਹਾਮਿਦ ਮਸੀਹ ਨੇ, ਪੰਜਾਬ ਕ੍ਰਿਸਚੀਅਨ ਮੂਵਮੈਂਟ ਫਰੰਟ ਦੇ ਪ੍ਰਧਾਨ ਨੇ ਔਰ ਸਿੱਧੇ ਤੌਰ ਦੇ ਉੱਤੇ ਕਾਂਗਰਸ ਦੇ ਸਮਰਥਨ ਦੀ ਗੱਲ ਕੀਤੀ ਗਈ ਹੈ ਔਰ ਕਹਿੰਦੇ ਚਰਨਜੀਤ ਸਿੰਘ ਚੰਨੀ ਜਲੰਧਰ ਤੋਂ ਉਮੀਦਵਾਰ ਨੇ, ਤਾਂ ਸਾਡੀ ਟੀਮ ਇੱਥੇ ਜਲੰਧਰ ਦੇ ਵਿੱਚ ਚਰਨਜੀਤ ਸਿੰਘ ਚੰਨੀ ਉਹਨਾਂ ਦੀ ਸਪੋਰਟ ਕਰੇਗੀ। ਜਿੱਥੇ ਵੀ ਜਿੱਥੇ ਡਿਊਟੀ ਕਾਂਗਰਸ ਦੇ ਵੱਲੋਂ ਲਗਾਈ ਜਾਏਗੀ, ਉੱਥੇ ਹੀ ਜਾ ਕੇ ਅਸੀਂ ਪ੍ਰਚਾਰ ਕਰਾਂਗੇ। ਫਿਲਹਾਲ ਤੁਸੀਂ ਬਣੇ ਰਹੋ ਹਮਦਰਦ ਟੀਵੀ ਦੇ ਨਾਲ।